ਦਰਸ਼ਨ ਕਰਨੇ ਜੋਤੀ ਦੇ, ਦਰਸ਼ਨ ਕਰਨੇ ਜੋਤੀ ਦੇ, ਦਰਬਾਰ ਮਈਆ ਦੇ ਜਾਣਾ ਏ। ਦਰਬਾਰ ਮਈਆ ਦੇ, ਦਰਬਾਰ ਮਈਆ ਦੇ ਜਾਣਾ ਏ। ਜੋਤ ਜਗਾ ਕੇ ਸੀਸ ਝੁਕਾ ਕੇ, ਜੋਤ ਜਗਾ ਕੇ ਸੀਸ ਝੁਕਾ ਕੇ, ਜੀਵਨ ਸਫਲ ਬਣਾਣਾ ਏ। ਦਰਸ਼ਨ ਕਰਨੇ ਜੋਤੀ ਦੇ, ਦਰਬਾਰ ਮਈਆ ਦੇ ਜਾਣਾ ਏ। ਦਰਸ਼ਨ ਕਰਨੇ ਜੋਤੀ ਦੇ, ਦਰਬਾਰ ਮਈਆ ਦੇ ਜਾਣਾ ਏ। ਜੋਤ ਜਗਾ ਕੇ ਸੀਸ ਝੁਕਾ ਕੇ, ਜੋਤ ਜਗਾ ਕੇ ਸੀਸ ਝੁਕਾ ਕੇ, ਜੀਵਨ ਸਫਲ ਬਣਾਣਾ ਏ। ਦਰਸ਼ਨ ਕਰਨੇ ਜੋਤੀ ਦੇ, ਦਰਬਾਰ ਮਈਆ ਦੇ ਜਾਣਾ ਏ, ਦਰਬਾਰ ਮਈਆ ਦੇ ਜਾਣਾ ਏ। ਨਾ ਮੁੱਕਦੀਆਂ ਸਾਡੀਆਂ ਮੰਗਾਂ ਨੇ, ਨਾ ਮੁੱਕਦੀਆਂ ਸਾਡੀਆਂ ਮੰਗਾਂ ਨੇ, ਨਾ ਮੁੱਕਦੀਆਂ ਸਾਡੀਆਂ ਮੰਗਾਂ ਨੇ। ਦਿੰਦੀ ਜੋ ਚੰਗਾ ਲੱਗਦਾ ਏ, ਦਿੰਦੀ ਜੋ ਚੰਗਾ ਲੱਗਦਾ ਏ। ਭਗਤਾਂ ਲਈ ਜੋਤ ਏ ਜਗਦੀ, ਭਗਤਾਂ ਲਈ ਜੋਤ ਏ ਜਗਦੀ, ਮੂਰਖ ਕਹੇ ਦੀਵਾ ਜਗਦਾ ਏ, ਮੂਰਖ ਕਹੇ ਦੀਵਾ ਜਗਦਾ ਏ। ਦਿੰਦੀ ਨਾ ਕਿਸਮਤ ਸਾਥ ਸਦਾ, ਦਿੰਦੀ ਨਾ ਕਿਸਮਤ ਸਾਥ ਸਦਾ, ਕੁਝ ਹਿੰਮਤ ਖੁਦ ਕਰਨੀ ਪੈਂਦੀ ਏ, ਕੁਝ ਹਿੰਮਤ ਖੁਦ ਕਰਨੀ ਪੈਂਦੀ ਏ। ਆਲਸ ਕੀਤਿਆਂ ਸਰਨਾ ਨਹੀਂ, ਆਲਸ ਕੀਤਿਆਂ ਸਰਨਾ ਨਹੀਂ, ਕਰ ਚੱਕ ਧਰਨੀ ਪੈਂਦੀ ਏ, ਕਰ ਇਰਾਦਾ ਚੱਕ ਧਰਨੀ ਪੈਂਦੀ ਏ, ਕਰ ਇਰਾਦਾ ਚੱਕ ਧਰਨੀ ਪੈਂਦੀ ਏ।